ਲਓ ਜੀ, ਹੁਣ ਆਪਣਾ ਵੀਰਾਂ ਨੂੰ ਪੁੱਛਦੇ ਆਂ ਟਰੈਕਟਰ ਦੇ ਬਾਰੇ ਵੀ ਟਰੈਕਟਰ ਦਾ ਕੀ ਹਿਸਾਬ ਕਿਤਾਬ, ਕਿੱਦਾਂ ਕਿੱਦਾਂ।
ਜੀ।
ਵੀਰੇ, ਸਭ ਤੋਂ ਪਹਿਲਾ ਸਵਾਲ, ਇਹ ਟਰੈਕਟਰ ਤੁਸੀਂ ਕਿਉਂ ਚੂਜ਼ ਕਰਿਆ?
ਜੀ।
ਵੀ ਜਿਵੇਂ ਬਾਹਰ ਤੁਸੀਂ ਲੈ ਕੇ ਜਾਣਾ ਟਰੈਕਟਰ ਹਨਾ, ਵੀ ਸਪੇਨ 'ਚ ਟਰੈਕਟਰ ਜਾਣਾ, ਤੇ ਤੁਸੀਂ ਇਹ ਵਾਲਾ ਟਰੈਕਟਰ ਕਾਹਤੋਂ ਚੂਜ਼ ਕਰਿਆ?
ਬਿਲਕੁਲ, ਹਾਂਜੀ।
ਵੀ ਇਹਦੇ 'ਚ ਕੀ ਕੁਆਲਿਟੀ ਤੁਹਾਨੂੰ ਲੱਗੀ?
ਸਭ ਤੋਂ ਪਹਿਲਾਂ ਤਾਂ ਜੀ ਟਰੈਕਟਰ ਹਰ ਹੀ ਜਿਹੜਾ ਵੀ ਕੋਈ ਵੀ ਕੰਪਨੀ ਆ, ਟਰੈਕਟਰ ਬਿਲਕੁਲ ਸਾਰੇ ਸਹੀ ਨੇ।
ਸਭ ਬਾਬੇ ਦੀ ਮਿਹਰ ਨਾਲ ਚੜ੍ਹਦੀ ਕਲਾ।
ਇਹ ਆਪੋ ਆਪਣੀ ਚੁਆਇਸ ਹੁੰਦੀ ਆ।
ਹੂੰ
ਜਿੱਦਾਂ ਸਾਡੇ ਬਜ਼ੁਰਗਾਂ ਨੇ ਸ਼ੁਰੂ ਤੋਂ ਲੈ ਕੇ ਮਹਿੰਦਰਾ ਹੀ ਚਲਾਇਆ ਤੇ ਸਾਡੇ
ਓਕੇ,
ਐਂਟਰ ਦੇ ਟਾਈਮ ਤੋਂ ਲੈ ਕੇ,
ਐਂਟਰ ਤੋਂ ਟਾਈਮ ਤੋਂ ਚੱਲਦੇ ਆਉਣੇ ਅਸੀਂ।
ਮਹਿੰਦਰਾ ਬਣਨ ਤੋਂ ਪਹਿਲਾਂ ਤੋਂ ਲੈ ਕੇ ਐਂਟਰ ਤੋਂ।
ਐਂਟਰ ਤੋਂ ਐਂਟਰ ਸਟਾਰਟਿੰਗ ਕੀਤੀ ਸੀ ਅਠੱਤਰ ਦੇ ਵਿੱਚ।
ਐਂਟਰ ਤੋਂ ਲੈ ਕੇ ਚਲਾਉਂਦੇ ਆ, ਐਂਟਰ ਤੋਂ ਸਟਾਰਟਿੰਗ ਆ ਸਾਡੀ ਅਠੱਤਰ ਦੇ ਵਿੱਚ, ਠੀਕ ਹੈ ਜੀ।
ਠੀਕ ਆ ਵੀਰੇ।
ਉਹਦੇ ਤੋਂ ਅਸੀਂ ਚੱਲਦੇ ਆਉਣੇ। ਸਾਡੀ ਵੀ ਚੁਆਇਸ ਸੀ ਕਿ ਜਿੱਦਾਂ ਅਸੀਂ ਬਜ਼ੁਰਗਾਂ ਨਾਲ ਗੱਲ ਕੀਤੀ ਵੀ ਤੁਹਾਡੀ ਕੀ ਚੁਆਇਸ, ਕਿਹੜਾ ਟਰੈਕਟਰ ਲੈਣਾ ਚਾਹੀਦਾ, ਤੇ ਉਹਨਾਂ ਦਾ ਵੀ ਹੁੰਗਾਰਾ ਇਹ ਸੀਗਾ ਵੀ ਮਹਿੰਦਰਾ ਲਈਏ।
ਹੂੰ
ਤੇ ਫਿਰ ਅਸੀਂ ਕਿਹਾ ਵੀ ਚਲੋ ਠੀਕ ਆ, ਚਲਾਇਆ।
ਹੂੰ ਹੂੰ
ਇੱਕ ਚੀਜ਼ ਆ, ਇੱਕ ਸਾਡੇ ਪੰਜਾਬ ਦੀ ਹੈ, ਇੰਡੀਆ ਦੀ ਹੈ, ਜੋ ਵੀ ਆ।
ਹੂੰ
ਤੇ ਇਹਦੇ ਨਾਲ ਸਾਨੂੰ ਉਦੋਂ ਹੌਲੈਂਡ ਹੋ ਗਿਆ ਜਾਂ ਜਿੱਦਾਂ ਵੀ ਹੋ ਗਿਆ, ਜੌਂਡੀਅਰ, ਬਾਹਰ ਦੀਆਂ ਕੰਪਨੀਆਂ, ਉਹ ਸਾਡੇ ਕੋਲ ਉੱਥੇ ਵੀ ਹੈਗੀਆਂ ਨੇ।
ਉਧਰ ਹੈਗੀਆਂ ਤੁਹਾਡੇ ਕੋਲ?
ਹਾਂਜੀ, ਉਹ ਤਾਂ ਵਾਧੂ ਆ। ਤੇ ਅਸੀਂ ਥੋੜ੍ਹਾ ਜਿਹਾ ਅਲੱਗ ਵੀ ਕਰਨਾ ਚਾਹੁੰਦੇ ਕਿ ਇੱਕ ਸਾਡੇ ਉਹਦੀ ਕੰਟਰੀ ਦੀ ਚੀਜ਼ ਉੱਥੇ ਜਾਵੇ ਤੇ ਇੱਕ ਦਿਸੇ, ਪਤਾ ਲੱਗੇ ਪੰਜਾਬੋਂ ਆਇਆ, ਅਲੱਗ ਚੀਜ਼ ਹੋਵੇ ਵੀ ਇਹਨੂੰ ਦੇਖਣ ਅਗਲੇ ਉੱਥੇ ਜਦੋਂ ਚੱਲੇ ਤੇ ਦੇਖਣ ਵੀ ਯਾਰ ਇਹ ਚੀਜ਼ ਕੀ ਹੈ।
ਦਿਸੇ ਵੀ ਇਹ ਸਾਡੇ ਪੰਜਾਬੋਂ ਆਇਆ, ਇਹ ਚੀਜ਼ ਕੀ ਆ, ਇਹਦੇ 'ਚ ਕੀ ਵਾਧਾ, ਕੀ ਹਿਸਾਬ ਕਿਤਾਬ।
ਹਾਂ, ਬਿਲਕੁਲ ਬਿਲਕੁਲ, ਹਾਂਜੀ।
ਇਹ ਵੀਰੇ ਜਿਵੇਂ ਉਧਰ ਉਧਰ ਦੇ ਇੰਪਲੀਮੈਂਟ ਵੀ ਡਿਫਰੈਂਟ ਹੋਣਗੇ,
ਹਾਂਜੀ, ਉਹ ਸਾਰਾ ਡਿਫਰੈਂਟ ਆ ਇਹਨਾਂ ਨਾਲੋਂ। ਹਾਂਜੀ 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 ਚਲਾਊਗਾ ਜੀ, ਸਭ ਕੁਝ ਕਰੇਗਾ।
ਤੇ ਫਿਰ ਇਹ ਚਲਾਊਗਾ? ਜਿਵੇਂ ਉਧਰ ਦੇ ਇੰਪਲੀਮੈਂਟ ਉਧਰ ਤੁਸੀਂ ਜਗਰੂ ਮਾੜਾ ਕਰੀ ਬੰਦ ਕੀ, ਜਿਵੇਂ ਲਾ ਲਓ ਵੀ ਹਾਲਤਾਂ ਵੀਆਂ ਇਸ।
ਨਹੀਂ, ਉਹ ਅਸੀਂ ਕੋਸ਼ਿਸ਼ ਕਰਨੀ ਵੀ ਇੱਥੋਂ ਹੀ ਲੈ ਕੇ ਜਾਣੇ ਨੇ।
ਅੱਛਾ, ਇਹਦੇ ਇੰਪਲੀਮੈਂਟ ਜਿਹੜੇ ਮੇਨ ਮੇਨ ਆ।
ਹਾਂਜੀ, ਜਿਹੜੇ ਇੱਥੋਂ ਲੈ ਕੇ ਜਾਣੇ, ਮੇਨ ਮੇਨ ਇੱਥੋਂ ਲੈ ਕੇ ਜਾਣੇ, ਬਾਕੀ ਜਿਹੜੇ ਸਾਨੂੰ ਉੱਥੋਂ ਨੇ ਉਹ ਵੀ ਚਲਾਏਗਾ, ਕੋਈ ਦਿੱਕਤ ਨਹੀਂ ਹੈ। ਜੇ ਅਸੀਂ ਉੱਥੋਂ ਵਾਲੇ ਵੀ ਚਲਾ ਸਕਦੇ ਹਾਂ, ਲੇਕਿਨ ਸਾਡਾ ਇੱਕ ਸ਼ੌਂਕ ਆ ਕਿ ਅਸੀਂ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਇੱਥੋਂ ਦੀਆਂ ਲਿਜਾਈਏ ਤੇ ਲੋਕਾਂ ਨੂੰ ਉੱਥੇ ਜਾ ਕੇ ਥੋੜ੍ਹਾ ਜਿਹਾ
ਅੱਛਾ, ਕੋਈ
ਪਲੱਸ ਜਿਵੇਂ ਰੂਟਾਵੇਟਰ ਹੋ ਗਿਆ, ਹਲ ਹੋ ਗਏ,
ਪਤਾ ਲੱਗੇ।
ਹੂੰ
ਅਸੀਂ ਹੁਣ ਇੱਥੋਂ ਲੈ ਕੇ ਜਾਣਾ ਜਿੱਦਾਂ ਤੰਦੂਰ, ਰੂਟਾਵੇਟਰ, ਜੂਸ, ਗੰਨੇ ਵਾਲੀ ਮਸ਼ੀਨ, ਆਟਾ ਚੱਕੀ, ਸਭ ਕੁਝ ਲੈ ਕੇ ਜਾਣਾ ਇੱਥੋਂ।
ਕਲਟੀਵੇਟਰ ਜਿਹਨੂੰ ਕਹਿੰਦੇ ਆਪਾਂ ਇਹਨਾਂ ਚੀਜ਼ਾਂ ਨੂੰ।
ਕਹਿਣ ਦਾ ਮਤਲਬ ਪੰਜਾਬ ਸਾਰਾ ਸ਼ਿਫਟ ਕਰ ਦੇਣਾ ਤੁਸੀਂ।
ਕਰ ਦੇਣਾ, ਹਾਂਜੀ।
ਹੂੰ, ਬਿਲਕੁਲ।
ਉੱਥੇ ਅਸੀਂ ਉਹਦਾ ਫਾਰਮ ਹਾਊਸ ਬਣਾਇਆ ਹੋਇਆ, ਉੱਥੇ ਅਸੀਂ ਇਹਨੂੰ ਇੱਕ ਵਾਰੀ ਜ਼ਿਆਦਾ ਹੀ ਰੱਖਣਾ ਵੀ ਜੇ ਕੋਈ ਪੁੱਛੇ ਵੀ ਕੀ ਚੀਜ਼ ਆ, ਉਹਨੂੰ ਦਿਖਾਇਆ ਜਾਵੇ ਵੀ ਇਹ ਸਾਡੇ ਪੰਜਾਬ ਦਾ।
ਹੂੰ ਕਿੰਨਾ ਟਾਈਮ ਹੋ ਗਿਆ ਵੀਰੇ ਤੁਹਾਨੂੰ ਗਿਆ ਨੂੰ?
ਮੈਨੂੰ ਵੀਹ ਸਾਲ ਹੋ ਗਿਆ ਜੀ।
ਵੀਹ ਸਾਲ।
ਹਾਂਜੀ
ਬਾਬੇ ਦੀ ਮਿਹਰ ਨਾਲ ਨਾ ਤੁਹਾਡੀ ਮਿਹਨਤ ਤੇ ਲਗਨ ਦਿਸ ਰਹੀ ਆ।
ਹਾਂਜੀ।
ਤੇ ਇੱਕ ਤੁਹਾਡੀ ਆਹ ਬਹੁਤ ਵਧੀਆ ਗੱਲ ਲੱਗੀ ਵੀ ਜਿਹੜਾ ਤੁਸੀਂ ਪੰਜਾਬ ਨੂੰ ਨਹੀਂ ਭੁੱਲੇ।
ਹਾਂਜੀ, ਨਹੀਂ ਨਹੀਂ, ਇੱਥੇ ਅਸੀਂ ਹਰ ਸਾਲ ਗੇੜਾ ਲਾਈਦਾ। ਥੋੜ੍ਹੀਆਂ ਕੋਈ ਦਿੱਕਤਾਂ ਕਰਕੇ ਐਤਕੀ ਥੋੜ੍ਹਾ ਜਿਹਾ ਟਾਈਮ ਮੈਨੂੰ ਲੱਗ ਗਿਆ, ਪ੍ਰੋਬਲਮ ਆ ਗਈ ਸੀ ਮੈਨੂੰ ਆਪਣੀ ਵੀ ਬਾਡੀ ਦੀ, ਅਤੇ ਇਸ ਕਰਕੇ, ਨਹੀਂ ਤਾਂ ਅਸੀਂ ਸਾਲ ਬਾਅਦ ਆਉਂਦੇ ਹੀ ਆਉਂਦੇ ਹਾਂ।
ਓਕੇ, ਹਾਂਜੀ, ਆਉਂਦੇ ਆਉਂਦੇ ਹੋ।
ਉਸ ਤੋਂ ਬਾਅਦ ਆ ਬੇਟਾ ਮੇਰਾ ਉੱਥੇ ਆ, ਉਹ ਵੀ ਪ੍ਰੋਪਰ ਪੰਜਾਬੀ ਬੋਲਦਾ, ਠੀਕ ਹੈ ਜੀ, ਉੱਥੇ ਹੀ ਪੜ੍ਹਿਆ, ਉੱਥੇ ਹੀ ਸਾਰਾ ਕੁਛ ਆ।
ਹੂੰ ਜੰਪਲ ਉਧਰ ਦਾ ਹੀ ਆ?
ਨਹੀਂ, ਜੰਮਪਲ ਇੱਧਰ ਦਾ, ਲੇਕਿਨ ਛੋਟਾ ਹੁੰਦਾ ਹੀ ਚਲਾ ਗਿਆ ਸੀਗਾ, ਛੋਟੇ ਹੁੰਦੇ ਚਲਾ ਗਿਆ ਸੀਗਾ, ਅਤੇ ਲੇਕਿਨ ਪ੍ਰੋਪਰ ਪੰਜਾਬੀ ਸਮਝਦਾ, ਬੋਲਦਾ, ਲਿਖਦਾ, ਪੜ੍ਹਦਾ, ਸਾਰਾ ਕੁਛ।
ਛੋਟੇ ਹੁੰਦੇ ਚਲੇ ਗਏ। ਵੈਰੀ ਗੁੱਡ ਯਾਰ।
ਹਾਂਜੀ ਹਾਂਜੀ।
ਇਸ ਟਰੈਕਟਰ ਦਾ ਤੁਹਾਨੂੰ ਕੀ ਵਾਧਾ ਲੱਗਦਾ ਵੀਰੇ, ਕੀ ਖੂਬੀਆਂ ਨੇ ਜੀ?
ਵਾਧਾ ਸਭ ਤੋਂ ਪਹਿਲਾਂ ਤਾਂ ਟਰੈਕਟਰ 'ਚ ਕਮੀ ਕੋਈ ਨਹੀਂ ਹੈਗੀ, ਪਹਿਲੀ ਤਾਂ ਸਭ ਤੋਂ ਇਹ ਆ।
ਹੂੰ ਹੂੰ
ਦੂਜੇ ਨੰਬਰ ਦੋ 'ਤੇ ਜਿਹੜਾ ਇਹਨਾਂ ਨੂੰ ਕਲਰ ਚੇਂਜ ਕਰਤਾ, ਇੱਕ ਕਲਰ ਦੀ ਲੁੱਕ, ਟਰੈਕਟਰ ਦੀ ਲੁੱਕ ਆਪਣੀ ਹੈ ਇੱਕ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇੱਕ ਇਹਦਾ ਚੇਂਜਰ ਮੈਨੂੰ ਬਹੁਤ ਵਧੀਆ ਲੱਗਿਆ, ਠੀਕ ਹੈ ਜੀ।
ਵੈਰੀ ਗੁੱਡ।
ਜਿਹੜੇ ਮਰਜ਼ੀ ਗੇਅਰ 'ਚ ਆ, ਇਹਨੂੰ ਚੇਂਜਰ ਮਾਰੋ, ਬੈਕ, ਅੱਗੇ, ਉਹਨੇ
ਹੂੰ ਪਿੱਛੇ ਉਧਰੋਂ ਸ਼ਿਫਟ ਕਰਨ ਦੀ ਨਹੀਂ ਲੋੜ।
ਪਲੱਸ ਪੁਆਇੰਟ ਇਹਦਾ ਸਭ ਤੋਂ ਜ਼ਿਆਦਾ ਇਹਦਾ ਬਹੁਤ।
ਸ਼ਿਫਟ ਪਲੱਸ ਪੁਆਇੰਟ ਸਭ ਤੋਂ ਇਹਦਾ ਹੈ।
ਹੂੰ।
ਠੀਕ ਹੈ। ਉਸ ਤੋਂ ਬਾਅਦ ਆਂਦਾ ਫਰਸ਼ ਜਿਹੜਾ ਨਾ ਪਲੇਟਫਾਰਮ ਆਇਆ, ਪਲੇਟਫਾਰਮ ਸਭ ਤੋਂ ਵਧੀਆ ਮੈਨੂੰ ਇਹ ਚੀਜ਼ ਲੱਗੀ ਆ ਕਿ ਯਾਰ ਇੱਕ ਸਕੂਨ ਆ, ਖੁੱਲ੍ਹਾ ਟਰੈਕਟਰ ਆ, ਬਹਿਣ 'ਚ ਤੁਹਾਨੂੰ ਕੋਈ ਕੰਫਰਟੇਬਲ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਬੰਦਾ,
ਪਲੇਟਫਾਰਮ ਵੈਰੀ ਗੁੱਡ। ਹੂੰ। ਬਾਈ ਵਾਕਈ ਯਾਰ,
ਠੀਕ ਹੈ ਜੀ, ਸੀਟ ਅੱਗੇ ਪਿੱਛੇ ਜਿੰਨੀ ਮਰਜ਼ੀ ਕਰ ਲਓ ਹੁੰਦੀ ਆ।
ਆਪਣੇ ਕੋਲੇ ਵੀ ਅਰਜਨ ਹੈਗਾ, ਉੱਥੇ ਆਪਾਂ ਵਾਹੁਣੇ ਹੁੰਦੇ ਆ। ਵਾਕਈ ਨਾ ਇਸ ਗੱਲੋਂ ਤਾਂ ਤੁਹਾਡੀ ਗੱਲ ਨਾ ਸੌ ਆਨੇ ਸੱਚ ਆ ਵੀ ਇੱਥੇ ਤਾਂ ਨਾ ਭਾਵੇਂ ਜਿੰਨਾ ਮਰਜ਼ੀ ਬੰਦਾ ਚੌੜਾ ਹੋ ਕੇ ਬਹਿ ਜੇ,
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ,
ਹਾਂ ਬਿਲਕੁਲ।
ਸੌ ਜੇ ਭਾਵੇਂ ਬਾਈ ਦੀ ਗੱਲ ਸੁਣੋ,
ਸੌਂ ਜੇ ਭਾਵੇਂ।
ਹਾਂ ਬਿਲਕੁਲ।
ਫਿਰ ਇੱਥੇ ਭਾਵੇਂ ਇੱਕ ਬੰਦਾ ਬਹਿ ਜੇ, ਗੇਲਣ ਗੁਲਣ ਲੈ ਕੇ ਜਾਣੀ ਜੋ ਮਰਜ਼ੀ ਰੱਖ ਲਓ।
ਹਾਂਜੀ।
ਜੀ ਬਿਲਕੁਲ।
ਕੁਛ ਨਹੀਂ, ਵਾਟਰ ਕੂਲਰ ਤੇ ਜਾਣਾ ਪਾਣੀ ਵਾਲਾ, ਜੋ ਮਰਜ਼ੀ ਹੋਵੇ, ਆਪਾਂ ਨੂੰ ਪਿੱਛੇ ਕੋਈ ਸਕੰਜਾ ਲਗਾਉਣਾ ਪੈਂਦਾ ਜਾਂ ਕੁਛ ਕਰਨਾ ਪੈਂਦਾ,
ਉਸ ਤੋਂ ਬਾਅਦ ਆ
ਹਾਂ
ਹਾਂ ਉਹ ਚੀਜ਼ਾਂ ਦਾ।
ਉਸ ਤੋਂ ਬਾਅਦ ਆ ਇਹ ਮੇਰਾ ਕਜ਼ਨ ਬ੍ਰਦਰ ਹੈ, ਠੀਕ ਹੈ ਜੀ, ਤੇ ਇਹਨੇ ਦੋ ਹਜ਼ਾਰ ਤੇਈ ਚ ਕਢਵਾਇਆ ਸੀਗਾ ਅਰਜਨ ਪਹਿਲਾਂ।
ਹਾਂਜੀ, ਇਹ ਵੀਰਾ ਪਹਿਲਾਂ।
ਇੱਕ ਹੋਰ ਵੀ ਹੈ ਸਾਡੇ ਕੋਲੇ, ਹਾਂਜੀ, ਇੱਕ ਹੋਰ ਇਹ ਵੀ ਹੈ ਅਰਜਨ ਆ ਸਾਡੇ ਕੋਲੇ, ਇਹਨੇ ਕਢਵਾਏ।
ਹੂੰ। ਫੋਰਡ ਵੀ ਆ। ਹੂੰ।
ਫਿਰ ਉਸ ਤੋਂ ਬਾਅਦ ਆ ਹੋਲੈਂਡ ਆ ਬ੍ਰਦਰ ਮੇਰੇ, ਮੇਰੇ ਸੱਕੇ ਬ੍ਰਦਰ ਨੇ, ਠੀਕ ਹੈ, ਲਾਈਨਮੈਨ ਨੇ ਬਿਜਲੀ ਮਹਿਕਮੇ 'ਚ, ਠੀਕ ਹੈ ਜੀ।
ਓਕੇ, ਵੈਰੀ ਗੁੱਡ।
ਤੇ ਇਹਨਾਂ ਕੋਲੇ ਵੀ ਸੀਗਾ ਤੇ ਇਹਨਾਂ ਕੋਲੇ ਹੋਲੈਂਡ ਆ, ਲੇਕਿਨ ਦੋਨੋਂ ਟਰੈਕਟਰ ਹੀ ਬਿਲਕੁਲ ਸਹੀ ਨੇ, ਕੋਈ ਕਮੀ ਨਹੀਂ ਹੈਗੀ, ਬਿਲਕੁਲ ਸਹੀ ਨੇ।
ਹੂੰ। ਜੋ ਜੱਟ ਦੇ ਪੁੱਤ ਦਾ ਜੋ ਸਾਰ ਰਿਹਾ ਨਾ ਟਰੈਕਟਰ, ਉਹ
ਹਾਂ
ਹਾਂ ਬਿਲਕੁਲ ਜੀ।
ਆਪਣਾ ਪੁੱਤਰ ਹੀ ਏ, ਆਪਾਂ ਮੰਨਦੇ ਵੀ ਪੁੱਤਰ ਹੀ ਆ।
ਹਾਂਜੀ,
ਤੀਜਾ ਟਰੈਕਟਰ ਸਾਡੇ ਕੋਲ ਸਾਡੇ ਕੋਲ
ਜ਼ੋਰ ਬਰਾਬਰ ਹੈ ਇਹਨਾਂ ਦਾ ਸਭ ਕੁਛ, ਉਹਨਾਂ ਦਾ ਹੋਲੈਂਡ ਵੀ ਉਹਨਾਂ ਜ਼ੋਰ ਲਾਉਂਦਾ, ਇਹ ਵੀ ਲਾ ਰਿਹਾ, ਸਭ ਕੁਝ ਬਰਾਬਰ ਕੰਮ।
ਹੂੰ।
ਮੈਂ ਇਹ ਬਾਈ ਚ ਬਿਲਕੁਲ ਪੂਰੇ ਕੰਮ ਬਰਾਬਰ ਦਾ।
ਚੌਥਾ ਟਰੈਕਟਰ ਸਾਡੇ ਕੋਲ ਉਹੀ ਉਹੀ ਮਹਿੰਦਰਾ ਹੀ।
ਉਹ ਵੀ ਮਹਿੰਦਰਾ ਪੰਜ ਸੌ ਪਝੱਤਰ ਵੀ ਆ, ਠੀਕ ਹੈ ਜੀ, ਸਾਰੇ ਮਹਿੰਦਰਾ ਹੀ ਆ।
ਵੈਰੀ ਗੁੱਡ ਯਾਰ।
ਤੇ
ਬਾਕੀ ਆ ਬਾਈ ਨੇ ਜੋ ਕਰਤਾ ਨਾ ਕਾਰ ਵਾਲਾ ਸਿਸਟਮ।
ਨਹੀਂ ਨਹੀਂ, ਬਹੁਤ ਵਧੀਆ।
ਨਹੀਂ, ਇਹ ਤਾਂ ਐਕਚੁਅਲੀ ਅਸੀਂ ਜਿਸ ਦਿਨ ਆਏ ਆ ਨਾ ਬਾਈ ਕੋਲੇ,
ਅੱਗੇ
ਹਾਂਜੀ।
ਤੇ ਅਸੀਂ ਬਾਈ ਨੂੰ ਪੁੱਛਿਆ ਵੀ ਅਸੀਂ ਇੱਦਾਂ ਕਰਨਾ, ਇੱਦਾਂ ਕਰਨਾ, ਦੋ ਕੁ ਦਿਨ ਅਸੀਂ ਸਲਾਹ ਦਿੱਤੀ ਆ, ਦੋ ਕੁ ਦਿਨ ਅਸੀਂ ਸਲਾਹ ਦਿੱਤੀ ਆ ਇਹਨੂੰ।
ਨਹੀਂ ਮੈਂ ਆ ਉਂਗਲ ਤੇਰੀ ਲੱਗਦੀ। ਹੂੰ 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 ਹੂੰ।
ਜਦੋਂ ਅਸੀਂ ਬਾਈ ਦਾ ਨੇਚਰ ਦੇਖਿਆ, ਬਾਈ ਦਾ ਦੇਖਿਆ ਤਰੀਕਾ ਕੰਮ ਕਰਨ ਦਾ, ਫਿਰ ਅਸੀਂ ਬਾਈ 'ਤੇ ਹੀ ਛੱਡਤਾ ਕੰਮ।
ਅੱਛਾ।
ਅਸੀਂ ਕਿਹਾ ਵੀ ਹੁਣ ਤੂੰ ਆਪਦੀ ਮਰਜ਼ੀ ਨਾਲ ਕਰਦੇ, ਸਾਡੀ ਕੋਈ ਸਲਾਹ ਹੋਈ ਫੋਨ ਮਾਰਦੀ ਸੀ ਆ ਜਾਇਆ ਕਰਾਂਗੇ।
ਹੂੰ
ਤੇ ਤੋ ਲੇਕਿਨ ਜਿਸ ਦਿਨ ਅਸੀਂ ਆ ਕੇ ਟਰੈਕਟਰ ਦੇਖਿਆ, ਕਮੀ ਵਾਲੀ ਕੋਈ ਗੁੰਜਾਇਸ਼ ਹੀ ਨਹੀਂ ਰਹਿ ਗਈ।
ਜਿਵੇਂ ਬਾਈ ਜੀ ਕਹਿ ਰਹੇ ਸੀ ਨਾ, ਬਾਈ ਜੀ ਕਹਿ ਰਹੇ ਸੀ ਕਿ ਅਸੀਂ ਪੰਜ ਦਿਨ ਦਾ ਟਾਈਮ ਲਿਆ ਸੀਗਾ, ਸਾਨੂੰ ਟਾਈਮ ਵੱਧ ਲੱਗ ਗਿਆ।
ਹੂੰ
ਉਹ ਪਲੱਸ ਉਹ ਸਾਨੂੰ ਮਹਿਸੂਸ ਨਹੀਂ ਹੋਇਆਗਾ। ਕਿਉਂ ਨਹੀਂ ਮਹਿਸੂਸ ਹੋਇਆ? ਬਾਈ ਮੈਨੂੰ ਕਹਿੰਦਾ ਸੀ, ਕਹਿੰਦਾ ਭਾਈ ਆਪਾਂ ਨੂੰ ਕਿਹਾ, ਇਹਨਾਂ ਗੱਲ ਕਿਤੇ ਕੀਤੀ, ਕਹਿੰਦੇ ਆਪਾਂ ਨੂੰ ਅਜੇ ਭਾਈ ਕਹਿੰਦਾ ਦੋ ਦਿਨ ਲੱਗ ਜਾਣਗੇ।
ਹੂੰ।
ਤੇ ਇਹ ਜਦੋਂ ਇੱਥੋਂ ਗੇੜਾ ਕੱਢ ਕੇ ਗਿਆ, ਮੈਂ ਨਹੀਂ ਨਾਲ ਆਇਆ ਸੀ, ਗੇੜਾ ਕੱਢ ਕੇ ਮੈਨੂੰ ਜਾ ਕੇ ਕਹਿੰਦਾ ਨਹੀਂ ਕੰਮ ਬਹੁਤ ਵਧੀਆ ਕੀਤਾ। ਮੈਂ ਨਾ ਉਹੀ ਮੈਂ ਮੈਂ ਤੈਨੂੰ ਕੁਛ ਨਹੀਂ ਕਿਹਾ, ਮੈਂ ਤੂੰ ਮੈਨੂੰ ਕਿਹਾ ਸੀ, ਮੈਂ ਤੈਨੂੰ ਕੁਛ ਨਹੀਂ ਕਿਹਾ, ਮੈਂ ਜਦੋਂ ਕੰਮ ਦੇਖੇਗਾ ਫੇਰ ਆ।
ਹਾਂ।
ਉਹ ਮਹਿਸੂਸ ਨਹੀਂ ਆਇਆ ਕਿ ਸਾਨੂੰ ਹਫ਼ਤਾ ਲੱਗ ਗਿਆ ਜਾਂ ਕੁਛ ਲੱਗ ਗਿਆ।
ਹੂੰ
ਠੀਕ ਹੈ, ਕੰਮ
ਹੂੰ।
ਨਾਲੇ ਨਾ
ਇੰਨੀ ਰੀਝ ਨਾਲ ਹੋਇਆ, ਤਸੱਲੀ ਨਾਲ, ਉਹਨੂੰ ਟਾਈਮ ਤਾਂ ਦੇਣਾ ਹੀ ਪੈਣਾ ਸੀਗਾ
ਇਹ ਹੁਣ
ਦੇਣਾ ਹੀ ਪੈਣਾ।
ਜਦੋਂ ਬਾਹਰ
ਭਾਜੀ ਹੋਰੀ ਕਹਿੰਦੇ ਨੇ ਅੱਠ ਦਿਨ ਆ, ਪਰ ਸਾਡੇ ਵਾਸਤੇ ਸਾਡੇ ਵਾਸਤੇ ਪੰਜ ਦਿਨ ਹੀ ਆ,
ਵੀ ਸਾਨੂੰ ਕੋਈ ਗੁੱਸਾ ਗਿਲਾ ਨਹੀਂ ਉਸ ਚੀਜ਼ ਦਾ ਹੈਗਾ। ਹਾਂ ਬਿਲਕੁਲ,
ਪੰਜ ਦੇਣੀ ਆ।
ਸਾਡੇ ਵਾਸਤੇ ਪੰਜ ਦਿਨ ਹੀ, ਕਿਉਂਕਿ ਜਦੋਂ
ਹਾਂਜੀ ਉਹ ਚੀਜ਼।
ਨਾਲੇ
ਕੰਮ ਨੂੰ ਦੇਖ ਕੇ ਲੱਗਦਾ ਕਿ ਪੰਜ ਦਿਨ ਹੀ ਆ ਸਾਡੇ ਵਾਸਤੇ।
ਇਹ ਜਦੋਂ ਬਾਹਰ
ਸੰਤੁਸ਼ਟ ਹੋ ਪੂਰੇ?
ਹਾਂ, ਪੂਰੇ ਬਿਲਕੁਲ ਸੌ ਇੱਕ ਪਰਸੈਂਟ, ਕਿਉਂਕਿ ਇਹ ਇਹਨੇ ਬਹੁਤ ਕੰਮ ਅੱਗੇ ਵੀ ਕਰਵਾਏ ਆ ਬਲਕਾਰ ਨੇ।
ਹਾਂ ਬਿਲਕੁਲ ਬਿਲਕੁਲ।
ਹੂੰ
ਕਿਉਂਕਿ ਜਦੋਂ ਅਸੀਂ ਜਿੱਦਾਂ ਹੁਣ ਇਹ ਭਤੀਜਾ ਸਾਡਾ, ਠੀਕ ਹੈ, ਤੁਹਾਨੂੰ ਪਤਾ ਜੰਗ ਮੁੰਡਿਆਂ ਦੀ ਤੇ ਚੁਆਇਸ ਹੁੰਦੀ ਹੈ, ਇੱਧਰ ਵੀ ਭੱਜੀਏ ਉੱਧਰ ਵੀ ਭੱਜੀਏ, ਸਾਰੇ ਟਰਾਈ ਮਾਰਦੇ ਆ, ਠੀਕ ਹੈ ਜੀ।
ਹੂੰ। ਹਾਂ ਹਾਂ।
ਹੁਣ ਜਿੱਦਾਂ ਇਹਨਾਂ ਹੰਡਾਇਆ ਹੋਇਆ ਸਾਰਾ ਕੁਝ ਦੇਖਿਆ, ਇਹਨਾਂ ਨੂੰ ਬੰਦਿਆਂ ਦਾ ਵੀ ਪਤਾ ਹੈ, ਕੁਆਲਿਟੀ ਦਾ ਵੀ ਪਤਾ ਹੈ, ਲੇਕਿਨ ਜਿਹੜੇ ਜੰਗ ਹੁੰਦੇ ਉਹਨਾਂ ਨੂੰ ਕੁਆਲਿਟੀ ਨੂੰ ਨਾ ਮਤਲਬ ਹੁੰਦਾ ਵੀ ਕੰਨ 'ਚ ਵੱਜੇ ਤੇ ਕਹਾਣੀ ਖਤਮ, ਠੀਕ ਹੈ ਜੀ,
ਹੂੰ। ਹਾਂ ਵੀ ਝੱਟ ਪੱਟ ਵਾਲਾ ਕੰਮ
ਇਹ ਤਾਂ ਜਦੋਂ ਬਾਹਰ
ਝੱਟ ਪੱਟ ਵਾਲਾ ਕੰਮ ਆ।
ਹੁੰਦਾ।
ਇਹ ਤਾਂ ਜਦੋਂ ਬਾਹਰ ਸੀ, ਮੇਰੇ ਨਾਲ ਗੱਲ ਹੁੰਦੀ ਰਹਿੰਦੀ ਸੀ ਵੀ ਮੈਂ ਪਟਿਆਲੋਂ ਪਤਾ ਕੀਤਾ, ਇੱਥੋਂ ਪਤਾ ਕੀਤਾ।
ਹਾਂ। ਹੂੰ।
ਮੈਂ ਕਿਹਾ ਜਿੱਥੋਂ ਮਰਜ਼ੀ ਪਤਾ ਕਰ ਲਾ, ਹੋਰਾਂ ਵਾਲੀ ਤੋਂ ਬਗੈਰ ਤੈਨੂੰ ਨਹੀਂ ਸਵਾਦ ਕਿਤੇ ਨਹੀਂ।
ਕਹਿੰਦੇ ਕਰ ਲਓ ਤਾਂ ਪਤਾ।
ਠੀਕ ਹੈ ਨਾ?
ਇਹਨਾਂ ਨੇ ਆਣ ਕੇ ਬ੍ਰਦਰ ਆਣ ਕੇ ਭਤੀ- ਇਹ ਬੇਟੇ ਮੇਰੇ ਨੇ ਇਹਨਾਂ ਨੂੰ ਚਾ- ਸਾਰੇ ਘੁਮਾ ਕੇ ਲਿਆ। ਮੈਂ ਤੁਸੀਂ ਘੁੰਮ ਆਓ। ਮੈਂ ਇਹਨਾਂ ਨੂੰ ਪਹਿਲੋਂ ਆਣ ਕੇ ਸਲਾਹ ਦਿੱਤੀ, ਤੁਸੀਂ ਉੱਥੇ ਲਵਾਓ ਜੋ ਵੀ ਲਾਣਾ।
ਹੂੰ
ਮੈਂ ਅੱਗੇ ਮੈਂ ਲਿਆਇਆ, ਮੈਂ ਪਹਿਲੋਂ ਆਪਣਾ ਨਾ ਜਦੋਂ ਨਿਊ ਲੈਂਡ ਦਾ ਮੇਰਾ ਪਹਿਲੋਂ ਸਿਸਟਮ ਲੱਗਿਆ ਸੀ, ਮੈਂ ਜਦੋਂ ਲਿਆ ਸੀਗਾ, ਉਹਨੂੰ ਦਿੱਕਤ ਛੇ ਮਹੀਨੇ ਬਾਅਦ ਉਹਨੂੰ ਰਿਪੇਅਰ ਕਰਾਉਣੀ ਪੈਂਦੀ ਸੀਗੀ।
ਹੂੰ
ਮੈਂ ਭਾਜੀ ਕੋਲ ਗੱਡੀ ਤੇ ਰੱਖ ਕੇ ਲਿਆਇਆ
ਹੂੰ
ਪੌਜ਼ ਕਰ ਲਾ।
ਸੀ ਉਹਨੂੰ, ਤੇ ਭਾਈ ਨੇ ਰਿਪੇਅਰ ਪੂਰ ਕੀਤੀ, ਚਲੋ ਮੈਨੂੰ ਵਧੀਆ ਲੱਗਿਆ।
ਹੂੰ
ਮੈਂ ਫਿਰ ਨਾ ਛੇ ਮਹੀਨੇ ਬਾਅਦ ਉਹਨੂੰ ਕੋਈ ਦਿੱਕਤ ਆ ਗਈ, ਮੈਂ ਲੈ ਗਿਆ, ਭਾਜੀ ਕਹਿੰਦੇ ਆਪਾਂ ਨੂੰ ਐਂਪ ਬਦਲਣਾ ਪੈਣਾ ਦਾ ਸਾਰਾ।
ਹੂੰ
ਉਹਨੇ ਰਿਪੇਅਰ ਆਪਦਾ ਕੀਤਾ, ਉਹ ਮੈਨੂੰ ਹੁਣ ਤਿੰਨ ਸਾਲ ਹੋ ਗਏ ਲੱਗੇ ਨੂੰ, ਉਹਨੂੰ ਕਦੀ ਮੈਂ ਖਿਲਾਇਆ, ਬਿਲਕੁਲ ਉਦਾਂ ਹੀ ਚੱਲਦਾ ਪਿਆ ਜੀ।
ਉਹ ਉਵੇਂ ਹੀ ਚੱਲੀ ਜਾਂਦਾ। ਉਦੋਂ ਤੋਂ ਤੁਸੀਂ ਜੁੜੇ ਹੋ, ਕਿੰਨੇ
ਉਹ ਪਾਣੀ ਪਾਣੀ
ਉਦੋਂ ਤੋਂ ਉਸ ਤੋਂ ਬਾਅਦ ਮੈਂ ਕਾਫੀ ਮੈਨੂੰ ਹੋ ਗਿਆ ਇਹਨਾਂ ਨਾਲ ਭਾਈ ਹੋਰਾਂ ਨੂੰ ਪੰਜ ਸਾਲ ਤੋਂ ਹੋ ਗਿਆ ਨਾ, ਪੰਜ ਛੇ ਸਾਲ ਹੋ ਗਿਆ ਜੁੜਿਆ ਨੂੰ।
ਸਨ ਤੋਂ ਜੁੜਿਆ ਨੂੰ?
ਹਾਂਜੀ, ਉਸ ਤੋਂ ਪਹਿਲਾਂ ਮੈਨੂੰ ਜਨੇਰਾਂ ਵਾਲੇ ਭਾਜੀ ਸੀਗੇ ਮੇਰੇ, ਉਹ ਰਿਐਲਿਟੀ ਨੇ ਬਹੁਤ ਵਧੀਆ ਦੋਸਤ ਵੀ ਨੇ ਅਤੇ ਪਿਆਰ ਵੀ ਬੜਾ ਉਹਨਾਂ ਨਾਲ, ਉਹ ਮੈਨੂੰ ਲੈ ਕੇ ਆਏ ਸੀ ਪਹਿਲਾਂ।
ਹੂੰ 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 ਹੂੰ
ਉਸ ਤੋਂ ਬਾਅਦ ਮੈਂ ਕਾਫੀ ਆਪਦੇ ਪਿੰਡ ਦੇ ਵੀ ਔਰ ਸ਼ਹਿਰ ਤੋਂ ਲੈ ਕੇ ਕਾਫੀ ਟਰੈਕਟਰ ਭੇਜ ਦਿੱਤੇ ਜਿਹਨਾਂ ਦੇ।
ਕੁੱਲ ਮਿਲਾ ਕੇ ਜਦੋਂ ਬੰਦਾ ਸੰਤੁਸ਼ਟ ਹੋਵੇ, ਚੀਜ਼ ਵਧੀਆ ਲੱਗੇ, ਉਹ ਆਪੇ ਆਉਂਦਾ,
ਹਾਂਜੀ, ਬਿਲਕੁਲ ਜੀ, ਹਾਂ, ਕੁਛ ਨਹੀਂ ਹੁੰਦਾ ਜੀ, ਦਿੱਕਤ
ਉਹਨੂੰ ਟਰੈਕਟਰ ਅਸੀਂ ਧੋਣੇ ਆ, ਪਾਣੀ ਪੂਣੀ ਪੈ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ ਉਹਨੂੰ,
ਕੋਈ
ਨਹੀਂ ਆਉਂਦੀ,
ਕੋਈ ਚੱਕਰ ਹੀ ਨਹੀਂ,
ਚੱਕਰ ਨਹੀਂ,
ਕੋਈ ਦਿੱਕਤ ਨਹੀਂ ਜੀ। ਕਦੀ ਲਿਫਾਫਾ ਨਹੀਂ ਚੜਾਇਆ, ਕੁਛ ਨਹੀਂ ਕੀਤਾ ਜੀ, ਵਧੀਆ
ਦਿੱਕਤ ਹੀ ਨਹੀਂ ਕੋਈ ਕਿਸੇ ਤਰ੍ਹਾਂ ਕੇ ਲਿਫਾਫਾ ਨਹੀਂ, ਕੁਛ ਨਹੀਂ, ਘੱਟਾ
ਉਵੇਂ।
ਮੀਂਹ ਕਣੀ ਦੇ ਵਿੱਚ ਵੀ ਚੱਲਦਾ ਰਹਿੰਦਾ ਸਭ ਕੁਛ।
ਮਿੱਟੀ ਸਭ ਕੁਝ ਚੱਲਦਾ ਉਹਨੂੰ, ਪਰਵਾਹ ਹੀ ਨਹੀਂ ਮੰਨਦਾ ਉਹ, ਇੰਨਾ ਵਧੀਆ।
ਵੈਰੀ
ਕਿਉਂਕਿ ਇਹ ਸਿਸਟਮ ਫਿਰ ਉਸ ਤੋਂ ਬਾਅਦ ਆ, ਕਿਉਂਕਿ ਚਲੋ ਮੇਰੀ ਤਾਂ ਸੰਤੁਸ਼ਟੀ ਸੀ ਇਹਨਾਂ 'ਤੇ ਕਿ ਇਹਨਾਂ ਮੈਨੂੰ ਕਿਹਾ ਵੀ ਹੋਲਾਂ ਲਈ ਜਾਣਾ, ਲੇਕਿਨ ਜਦੋਂ ਬੱਚੇ ਵੀ ਨਾਲ ਹੁੰਦੇ ਨੇ ਇਹਨਾਂ ਦੀ ਵੀ ਮੰਨਣੀ ਪੈਂਦੀ।
ਹੂੰ ਹੂੰ ਮੰਨਣੀ ਪੈਂਦੀ ਹੈ,
ਇਹ ਨਾਲ ਲਿਆ, ਮੈਂ ਗੇੜਾ ਮਾਰ ਲਾ।
ਇਹਨਾਂ ਦੀ ਖੁਸ਼ੀ ਕਰਕੇ ਤੁਰੇ ਫਿਰਦੇ ਆ।
ਬਿਲਕੁਲ ਨਹੀਂ, ਇਹ ਜਿਹੜਾ ਮੇਰਾ ਸਿਰਫ ਉੱਪਰਲਿਆਂ ਦਾ ਹੀਗਾ ਟੇਪਰ ਦਾ ਹੀ, ਇਹ ਇਹਦੀ ਖੁਸ਼ੀ ਆ।
ਹੂੰ ਓਕੇ, ਅੱਗੇ ਵਾਲਾ ਜੋ ਵਰਕ ਆ ਉਹ
ਜੋ ਵਰਕ ਇਹਦਾ, ਇਹਨੇ ਕਿਹਾ ਨਹੀਂ ਲਵਾਉਣਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪੈਸਿਆਂ ਦੀ ਖੈਰ ਹੀ ਆ, ਹੁਣ ਤੂੰ ਜੇ ਲਵਾਉਣਾ ਤਾਂ ਫਿਰ ਹੁਣ ਪੂਰਾ ਹੀ ਲਵਾ ਕੇ ਚੱਲਾਂਗੇ, ਹੁਣ ਚੱਕਦਾ ਕੋਈ ਚੱਕਰ ਨਹੀਂ, ਹੁਣ ਅੱਧ ਵਿਚਾਲੇ ਨਹੀਂ, ਹੁਣ ਤੇਰੀ ਮਰਜ਼ੀ ਨਾਲ ਚੱਲੂ ਜੋ ਚੱਲੂ, ਠੀਕ ਹੈ ਨਾ?
ਚੱਕ ਦੇ ਫੱਟੇ, ਹੁਣ ਅੱਧ ਵਿਚਾਲੇ ਨਾ ਰਵੇ, ਸਵਾਦ ਨਹੀਂ ਆਉਂਦਾ ਫਿਰ।
ਹਾਂ ਬਿਲਕੁਲ ਜੀ।
ਤੇ ਇਹ ਚੀਜ਼ ਅਸੀਂ ਘੁੰਮ ਕੇ ਉਸ ਤੋਂ ਬਾਅਦ ਆ ਫਿਰ ਸਭ ਤੋਂ ਵੱਡੀ ਬਾਈ ਦਾ ਨੇਚਰ, ਦੂਜੀ ਗੱਲ ਬਾਈ ਦਾ ਕੰਮ ਇੱਕ ਨੰਬਰ, ਤੀਜੀ ਜਿਹੜੀ ਚੀਜ਼ ਇਸ ਦਿਨ ਅਸੀਂ ਐਂ ਸੰਤੁਸ਼ਟੀ ਸਾਨੂੰ ਇਹ ਵਧੀਆ ਲੱਗਿਆ ਜਦੋਂ ਅਸੀਂ ਇਹਦੀ ਡਾਊਨ ਸੀਲਿੰਗ ਦੇਖੀ ਹੈ ਛਤਰੀ ਦੀ, ਕੋਈ ਕੱਟ ਪੀਸ ਨਹੀਂ ਹੈਗਾ ਇਹਦੇ 'ਚ, ਇੱਕ ਪੀਸ ਦੇ ਵਿੱਚ ਬਣਾਈ ਗਈ ਔਰ ਉਹ ਵੀ ਗਲਾਈ ਪਰਫੈਕਟ ਦਿੱਤੀ ਗਈ।
ਹੂੰ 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 ਵੈਰੀ ਗੁੱਡ। ਸਾਰਾ ਕੁਝ ਇੱਕੋ ਪੀਸ 'ਚ।
ਹਾਂਜੀ, ਜਿਹੜਾ ਕਿ ਕਹਿੰਦੇ ਨੇ ਪਹਿਲਾਂ ਤਾਂ ਸਾਨੂੰ ਸਾਰੇ ਇਹੀ ਡਰ ਪਾਉਂਦੇ ਸੀ, ਨਹੀਂ ਜੀ ਇਹ ਤੁਹਾਡੀ ਛਤਰੀ ਸਿੰਪਲ ਨਹੀਂ, ਇਹਨੂੰ ਲੱਗ ਹੀ ਨਹੀਂ ਸਕਦੀ।
ਹੂੰ
ਚੁਣੌਤੀ ਸਭ ਤੋਂ ਵੱਡੀ ਇਹ ਬਣ ਗਈ ਸੀ, ਇਹਨੂੰ ਹੀ ਡਾਊਨ ਸੀਲਿੰਗ ਨਹੀਂ ਹੋ ਸਕਦੀ।
ਹੂੰ
ਲੇਕਿਨ ਭਾਜੀ ਹੋਰਾਂ ਕਿਹਾ ਵੀ ਕਰਕੇ ਦਿਆਂਗੇ ਤੇ ਹੋਏਗੀ।
ਪਰ ਜੋ ਭਾਜੀ ਨੇ ਕਿਹਾ ਸੀ, ਉਹਨਾਂ ਕਿਹਾ ਵੀ ਕੋਈ ਨਹੀਂ ਆ ਪਿਛਲੇ ਆ ਪੀਸ ਦਿਸਣਗੇ ਆਪਾਂ ਨੇ ਇੰਨੇ ਕੁ ਲੱਗਣਗੇ ਜਾਂ, ਪਰ ਜਦੋਂ ਉਹਨਾਂ ਕੀਤੀ ਹੈ ਉਹਨਾਂ ਐਨ ਇੱਕ ਕਵਰ ਕਰਕੇ ਆਪਦੀ ਰੀਝ ਲਾਈ ਪੂਰੀ ਜੀ, ਮੈਂ ਆਪਦੇ ਮਨ ਨਾਲ, ਹਾਂ, ਜੋ ਵੀ ਉਹਨਾਂ ਪੂਰੀਆਂ
ਪੂਰੀਆਂ ਰੀਝਾਂ ਲਾਈਆਂ ਨੇ।
ਜਿਹੜੀ ਚੀਜ਼ ਸਾਨੂੰ ਸੀਗੀ ਯਾਰ ਇਹ ਸਾਈਡ ਇੱਥੋਂ ਰਹਿ ਜਾਏਗਾ, ਉੱਥੋਂ ਰਹਿ ਜਾਏਗਾ, ਲੇਕਿਨ ਜਦੋਂ ਯਾਰ ਦੇਖਿਆ ਕਿ ਤੁਸੀਂ ਤਾਂ ਕਹਿੰਦੇ ਰਹਿ ਜਾਏਗਾ, ਪਰ ਸਾਨੂੰ
ਰੀਝਾਂ ਲਾਈਆਂ ਜੀ। ਹਾਂ।
ਹੂੰ
ਤਾਂ ਦੇਖਦਾ ਹੀ ਕੋਈ ਨਹੀਂ ਇੱਥੇ, ਗੁੰਜਾਇਸ਼ ਵਾਲਾ ਕੰਮ ਹੀ ਨਹੀਂ ਰਹਿ ਗਿਆ।
ਇੱਕ ਚੀਜ਼ ਮੈਨੂੰ ਹੋਰ ਦੱਸਿਓ ਵੀਰੇ, ਇਹ ਸਾਰਾ ਵਰਕ ਜਿਵੇਂ ਤੁਸੀਂ ਕਰਾਇਆ, ਡੈਕ ਤੁਸੀਂ ਤਾਂ ਦੱਸਿਆ ਜੇ ਲਾਉਣਾ ਪਿਆ ਤੇ ਲਾ ਸਕਦੇ ਹੋ ਨਾ, ਆਹ ਵੇਟ ਵਗੈਰਾ ਜੋ ਤੁਸੀਂ ਲਾਏ ਆ, ਇਹ ਇਹਨਾਂ ਦੀ ਤਾਂ ਨਹੀਂ ਕੋਈ ਪਾਸਿੰਗ ਵਗੈਰਾ ਕਰਾਉਣੀ ਪੈਂਦੀ ਉਹ ਵੀ ਇਹ ਜਿਵੇਂ ਹੁਣ ਟਰੈਕਟਰ ਐ ਰੈਡੀ ਐ, ਸਾਰਾ ਐ ਚੱਲੂਗਾ,
ਜੀ ਜੀ ਬਿਲਕੁਲ ਜੀ। ਨਹੀਂ ਨਹੀਂ, ਇਹਨਾਂ ਦੀ ਕੋਈ ਪਾਸਿੰਗ ਨਹੀਂ ਜੀ, ਇਹ ਚੱਲੂਗਾ, ਇਹਦੀ ਕੋਈ ਪਾਸਿੰਗ ਦੀ ਨਹੀਂ, ਸਿਰਫ ਇੱਕ ਡੈਕ ਦੀ ਥੱਲੇ ਵਾਲੇ ਦੀ ਹੋ ਸਕਦੀ, ਉੱਪਰਲੇ ਟੇਪਰ ਦੀ ਵੀ ਨਹੀਂ, ਉਹਦੀ ਕੋਈ ਚੱਕਰ ਨਹੀਂ, ਸਿਰਫ ਥੱਲੇ ਵਾਲੇ ਦੀ ਸਾਨੂੰ ਦਿੱਕਤ, ਉਹ ਵੀ ਹੁਣ ਕੈਮਰਾ ਲੱਗ ਗਿਆ, ਸ਼ਾਇਦ ਹੋ ਸਕੇ ਉਹ ਵੀ ਨਾ ਆਵੇ ਕਿਉਂਕਿ ਕੈਮਰਾ ਲੱਗ ਗਿਆ।
ਉਹਦੀ ਕੋਈ ਚੱਕਰ ਨਹੀਂ, ਤੂੰ ਉਹ ਵੀ ਨਾ ਆਵੇ।
ਉਧਰ ਇਸ ਤੋਂ ਵੱਡੇ ਆ ਟਰੈਕਟਰ ਜਾਂ ਐਡੇ ਕੀ ਆ?
ਇਸ ਤੋਂ ਬਹੁਤ ਵੱਡੇ ਵੱਡੇ ਆ ਜੀ, ਇਸ ਤੋਂ ਛੋਟੇ ਵੀ ਆ, ਵੱਡੇ ਵੀ, ਹਰ ਤਰ੍ਹਾਂ ਦੇ, ਜਿਵੇਂ ਆਪਣੇ ਇੱਥੇ ਸੇਮ ਹੀ ਆ।
ਬਹੁਤ ਵੱਡੇ,
ਲੇਕਿਨ ਪ੍ਰੋਬਲਮ ਇਹ ਆ ਕਿ ਇੱਥੇ ਹੁਣ ਆਪਣੇ ਜਿਹੜਾ ਵੱਡਾ ਟਰੈਕਟਰ ਆ ਉਹ ਵੱਡਾ ਹੀ ਜ਼ਿਮੀਂਦਾਰ ਲਊਗਾ, ਠੀਕ ਹੈ।
ਸੇਮ ਹੀ ਆ। ਹੂੰ ਵੱਡਾ ਹੀ ਲਊਗਾ।
ਉੱਥੇ ਜ਼ਿਆਦਾਤਰ ਜ਼ਿਮੀਂਦਾਰ ਵੱਡੇ ਵੀ ਹੈਗੇ, ਟਰੈਕਟਰ ਵੱਡੇ ਵੀ ਆ, ਠੀਕ ਆ, ਸੌ ਹਾਰਸ ਪਾਵਰ ਇਸ ਤੋਂ ਉੱਪਰ ਵੀ ਹੈਗੇ ਆ।
ਉਹ ਹੁਣ ਤਾਂ ਆਪਣੇ ਵੀ ਬਹੁਤ ਵੱਡੇ ਵੱਡੇ ਆ ਗਏ ਵੈਸੇ।
ਹਾਂ, ਵੱਡੇ ਆਉਣ ਲੱਗ ਗਿਆ, ਲੇਕਿਨ ਉੱਥੇ ਤੁਹਾਨੂੰ ਆਮ ਹੀ ਮਿਲਣੀ।
ਆ ਜੋ ਵੀ ਤੁਸੀਂ ਲਵਾਇਆ ਵੇਟ ਤੇ ਆ ਥੱਲੇ ਵਾਲਾ, ਇਹ ਚੀਜ਼ਾਂ ਜ਼ਰੂਰੀ ਸੀਗੀਆਂ ਸ਼ੌਂਕ ਨੂੰ?
ਜੀ ਜੀ। ਨਹੀਂ, ਇਹ ਸ਼ੌਂਕ ਹੀ ਆ, ਇਹ ਜ਼ਰੂਰੀ ਨਹੀਂ ਹੈ, ਇਹ ਸਿਰਫ ਇੱਕ ਸ਼ੌਂਕ ਸੀਗਾ ਯਾਰ ਚੀਜ਼ ਨੂੰ ਤਿਆਰ ਕਰਨਾ, ਅਤੇ ਇੱਕ ਇਹਦੀ ਸੇਫਟੀ ਵੀ ਜ਼ਰੂਰੀ ਆ ਅਤੇ ਇੱਕ ਸੋਹਣੀ ਵੀ ਲੱਗੇ, ਠੀਕ ਹੈ ਨਾ।
ਹੂੰ ਸੋਹਣੀ ਵੀ ਲੱਗੀ।
ਇਹ ਚੀਜ਼ਾਂ ਜ਼ਰੂਰੀ ਇਸ ਕਰਕੇ ਕਿਉਂਕਿ ਜੇ ਚੀਜ਼ ਇੰਨਾ ਪੈਸਾ ਆਪਾਂ ਲਾ ਤਾ ਟਰੈਕਟਰ 'ਤੇ, ਅਤੇ ਫਿਰ ਥੋੜ੍ਹਾ ਜਿਹਾ ਹੋਰ ਲਾ ਕੇ ਅਤੇ ਇੱਕ ਸ਼ੌਂਕ ਜੇ ਲੈ ਕੇ ਬਾਹਰ ਜਾਣਾ ਅਤੇ ਅਗਲਾ ਜੇ ਪੁੱਛੇ ਵੀ ਇਹ ਚੀਜ਼ ਕਿਉਂ ਲਵਾਈ, ਕਿਵੇਂ ਲਵਾਈ, ਇੱਕ ਅਲੱਗ ਕਰੀਏ ਆਪਾਂ।
ਹੂੰ ਹੂੰ
ਸੇਫਟੀ ਵੀ ਬਹੁਤ ਜ਼ਿਆਦਾ ਹੁੰਦੀ ਤੇ ਸੋਹਣਾ ਵੀ ਬਹੁਤ ਲੱਗਦਾ।
ਅਲੱਗ ਕਰੀਏ। ਹੂੰ ਸੋਹਣਾ ਬਹੁਤ ਲੱਗਦਾ
ਹਾਂ
ਸੇਫਟੀ ਬਹੁਤ ਜ਼ਿਆਦਾ।
ਟਰੈਕਟਰ। ਬਾਕੀ ਨਾ ਇਹ ਕਰਮਾਂ ਵਾਲਾ ਭਾਰਾ ਸਾਰੇ ਟਰੈਕਟਰਾਂ ਤੋਂ, ਜਿੰਨਾ ਕਿ ਮੈਨੂੰ ਪਤਾ ਨਾ, ਲੋਹੇ ਲੋਣਾ ਟਰੈਕਟਰ ਭਾਰਾ ਬਹੁਤ ਜ਼ਿਆਦਾ ਨਿੱਘਰ ਟਰੈਕਟਰ।
ਜੀ ਜੀ ਬਿਲਕੁਲ। ਜੀ ਜੀ।
ਤੇ ਇਹ ਕਿੰਨੇ ਚ ਨਿਕਲਿਆ ਸੀਗਾ ਵੀਰੇ ਉਦੋਂ? ਅੱਜ ਤੋਂ ਮਹੀਨਾ ਦੋ ਮਹੀਨੇ ਪਹਿਲਾਂ,
ਇਹ ਨਹੀਂ, ਸ਼ਾਇਦ ਤਿੰਨ ਮਹੀਨੇ ਤੋਂ ਉੱਪਰ ਹੀ ਹੋ ਗਿਆ ਜੀ ਇਹ।
ਤਿੰਨ ਮਹੀਨੇ ਪਹਿਲਾਂ। ਆ ਜਾਓ ਵੀਰੇ।
ਹਾਂਜੀ, ਇਹ ਆਪਾਂ ਨਹੀਂ, ਉਦੋਂ ਨਹੀਂ ਸੀ ਘਟਿਆ,
ਜੀਐਸਟੀ ਘਟਿਆ ਨਹੀਂ ਸੀ ਉਦੋਂ?
ਨਹੀਂ, ਉਦੋਂ ਨਹੀਂ ਘਟਿਆ ਜੀ ਐਸ ਟੀ ਤੋਂ ਪਹਿਲਾਂ ਲਿਆ।
ਉਦੋਂ ਇੱਕ ਮਹੀਨੇ ਬਾਅਦ ਘਟ ਗਿਆ ਸੀ, ਮਹੀਨੇ ਡੇਢ ਮਹੀਨੇ ਬਾਅਦ।
ਓਏ ਹੋਏ, ਪਛਤਾਵਾ ਨਹੀਂ ਹੋਇਆ?
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਪਛਤਾਵਾ ਨਹੀਂ। ਇਹ ਤਾਂ ਇੱਕ ਪਤਾ ਹੀ ਗੱਲ ਆ ਭਾਜੀ, ਇਹ ਇੱਕ ਜੂਆ ਹੁੰਦਾ, ਲਾਟਰੀ ਲਾ ਲਓ ਜਾਂ ਜੂਆ ਲਾ ਲਓ, ਜੋ ਵੀ ਆ।
ਹੂੰ ਹੂੰ ਹੂੰ
ਜੇ ਆਪਾਂ ਜੀ ਐਸ ਟੀ ਵੱਧ ਜਾਂਦਾ ਫਿਰ ਕੀ ਕਰ ਲੈਂਦਾ?
ਫਿਰ ਕੀ ਕਰ ਲੈਣਾ ਸੀ?
ਪੁਆਇੰਟ ਤਾਂ ਦੋਵੇਂ ਨੈਗੇਟਿਵ ਪੋਜ਼ੀਟਿਵ ਦੋਨੋਂ ਹੀ ਹੁੰਦੇ ਨੇ, ਠੀਕ ਹੈ।
ਸ਼ੌਕ ਪੂਰਾ ਕਰਨਾ ਹੀ ਲੈਣਾ ਤਾਂ।
ਜਦੋਂ ਲੈਣਾ ਇਹ ਇੱਦਾਂ ਹੀ ਨਾ, ਅੱਜ ਤੋਂ ਛੇ ਮਹੀਨੇ ਸਾਲ ਪਹਿਲਾਂ ਮੈਂ ਗੱਲ ਬਜ਼ੁਰਗਾਂ ਨਾਲ ਕੀਤੀ ਵੀ ਟਰੈਕਟਰ ਲੈਣਾ, ਮੈਂ ਉੱਥੇ ਲੈ ਕੇ ਜਾਣਾ।
ਹੂੰ ਹੂੰ
ਬਜ਼ੁਰਗ ਸਾਡੇ ਮੰਜੇ 'ਤੇ ਨੇ, ਅਤੇ ਉਹਨਾਂ ਜਦੋਂ ਕੁਛ ਟਾਈਮ ਪਾ ਕੇ ਮੈਂ ਕਿਹਾ ਚੱਲ ਜਦੋਂ ਜਾਵਾਂਗੇ ਫਿਰ ਲਵਾਂਗੇ, ਲੇਕਿਨ ਉਹਨਾਂ ਕਿਹਾ ਵੀ ਇੱਕ ਦਿਨ ਅਚਾਨਕ ਹੀ ਫੋਨ 'ਤੇ ਗੱਲ ਕਰਦਿਆਂ ਕਰਦਿਆਂ ਕਹਿੰਦੇ ਯਾਰ ਤੂੰ ਤਾਂ ਕਹਿੰਦਾ ਟਰੈਕਟਰ ਲੈਣਾ, ਲਿਆ ਨਹੀਂ।
ਹੂੰ ਹੂੰ ਹੂੰ
ਅਤੇ ਮੈਂ ਕਿਹਾ ਫਿਰ ਮੈਂ ਤਾਂ ਜਾ ਨਹੀਂ ਸਕਦਾ, ਤੁਸੀਂ ਕਢਾ ਲਓ।
ਹੂੰ
ਉਹ ਫਿਰ ਉਹਨਾਂ ਦੀ ਖੁਆਇਸ਼ 'ਤੇ ਫਿਰ ਮੇਰੇ ਆਉਣ ਤੋਂ ਪਹਿਲਾਂ ਇਹਨਾਂ ਹੀ ਸਾਰਿਆਂ ਟਰੈਕਟਰ ਕਢਾ ਲਿਆ ਸੀ, ਮੈਂ ਨਹੀਂ ਸੀ ਇੱਥੇ ਹੈਗਾ, ਮੈਂ ਹੁਣ ਆਇਆ।
ਇੱਥੇ ਆਣੀ ਸੀ ਤੁਸੀਂ। ਓਕੇ,
ਮੇਰੇ ਆਉਣ ਤੋਂ ਪਹਿਲਾਂ ਨਾ ਕਢਾ ਕੇ ਇਹਨੂੰ ਚਲਾ ਕੇ ਰਮਾ ਕਰ ਲਿਆ। ਅਤੇ ਉਦੋਂ ਬਾਅਦ ਇੱਕ ਮਹੀਨੇ ਬਾਅਦ ਜੀ ਐਸ ਟੀ ਘੱਟ ਗਈ, ਸਾਨੂੰ ਸਾਢੇ ਨੌ ਲੱਖ 'ਚ ਪਿਆ, ਉਦੋਂ ਬਾਅਦ ਪੰਜਾਹ ਸੱਠ ਸੱਤਰ ਹਜ਼ਾਰ ਦਾ ਫਰਕ ਪੈ ਗਿਆ।
ਨੌ ਲੱਖ ਦਾ ਹੋਊ ਹੋਣਾ ਹਨਾ?
ਹਾਂ, ਹੁਣ ਨੌ ਲੱਖ ਦਾ ਹੈ।
ਇੰਨੇ ਕੁ ਦਾ ਹੋਣਾ ਵੀਰੇ।
ਹਾਂਜੀ, ਇੰਨੇ ਕੁ ਦਾ।
ਕਿਵੇਂ ਚੱਲਿਆ ਤੁਸੀਂ ਯਾਰ? ਕੀ ਕਣਕ ਬੀਜੀ ਇਹਦੇ ਨਾਲ ਕਿ ਨਹੀਂ
ਬੀਜੀ ਹਾਂਜੀ,
ਹਾਂਜੀ, ਇਹਨਾਂ ਬੀਜੀ ਆ ਬਿਲਕੁਲ।
ਬੀਜੀ ਆ?
ਬਹੁਤ ਵਧੀਆ ਚੱਲਿਆ ਜੀ। ਹਾਂ, ਬਹੁਤ ਵਧੀਆ ਜੀ। ਮੈਨੂੰ ਸੁਪਰ ਸੀਟਰ ਇਹਦੇ ਨਾਲ ਫਿਰ ਚਲਾਉਂਦਾ ਰਿਹਾ, ਕੋਈ ਦਿੱਕਤ ਨਹੀਂ ਗੀ।
ਪੂਰਾ ਓਕੇ,
ਵੇਟਾਂ ਕਰਕੇ ਕੋਈ ਨਹੀਂ, ਕਿਸੇ ਮੌਕੇ ਵੀ ਆਪਾਂ ਨੂੰ ਕੋਈ ਅੱਗੇ ਵੇਟ ਵਜਨ ਰੱਖਣਾ ਪਿਆ, ਕੁਛ ਰੱਖਣਾ ਪਿਆ ਸੁਪਰ ਸੀਟਰ।
ਵਧੀਆ ਚੱਲਿਆ।
ਹਾਂ, ਅੱਠ ਫੁੱਟਾ ਸੁਪਰ ਸੀਟਰ ਸੀਗਾ, ਬਹੁਤ ਵਧੀਆ ਖਿੱਚਦਾ ਰਿਹਾ ਜੀ।
ਆਹ ਵੇਟਾਂ ਕਰਕੇ ਨਾ ਇਹਨਾਂ ਨੂੰ ਸਭ ਤੋਂ ਵਧੀਆ ਆ ਵੀ ਜਿਹੜਾ ਸੁਪਰ ਸੀਟਰ ਚੱਕਦਾ ਹੀ ਵਧੀਆ,
ਹਾਂ, ਵੀ ਅੱਗੋਂ ਟਰੈਕਟਰ ਨਹੀਂ
ਹੂੰ
ਅੱਗੋਂ ਨਹੀਂ ਸੀ ਉੱਠਦਾ, ਉੱਠਦਾ ਨਹੀਂ।
ਉੱਠਦਾ ਸੀਗਾ ਬਿਲਕੁਲ।
ਲਿਫਟ ਲੁਫਟ ਦਾ ਕਿਵੇਂ ਲੱਗਿਆ ਵੀਰੇ ਤੁਹਾਨੂੰ?
ਲਿਫਟ ਵੀ ਬਹੁਤ ਵਧੀਆ ਜੀ, ਕੰਟਰੋਲ ਬਹੁਤ ਵਧੀਆ ਲਿਫਟ ਦਾ ਜੀ।
ਜੇ ਇੱਕ ਮਾਈਨਸ ਪੁਆਇੰਟ ਕੋਈ ਇਹਦੇ 'ਚ ਦਿਸਦਾ ਹੋਵੇ ਵੀ ਮਾਈਨਸ ਪੁਆਇੰਟ, ਆਪਾਂ ਐ ਨਹੀਂ ਕਹਿੰਦੇ ਵੀ ਮਾੜਾ, ਸੁਝਾਅ ਕੋਈ ਕੰਪਨੀ ਨੂੰ ਦੇਣਾ ਚਾਹੋ ਵੀ ਆਹ ਚੀਜ਼ ਵਾਧਾ ਕਰ ਦਿਓ ਆਉਣ ਵਾਲੇ ਸਮੇਂ 'ਚ, ਤੁਹਾਨੂੰ ਲੱਗਦਾ ਕੋਈ ਚੀਜ਼?
ਨਹੀਂ, ਕੁਛ ਨਹੀਂ ਦੱਸਿਆ ਜੀ ਅਜੇ ਤੱਕ, ਕੋਈ ਦਿੱਕਤ ਨਹੀਂ ਆਈ। ਬਿਲਕੁਲ ਬਿਲਕੁਲ। ਇਹਦੇ ਇਹਦੀ ਇੱਕ ਹੁੱਕ ਦੀ ਪ੍ਰੋਬਲਮ ਬਹੁਤ ਹੈ, ਇੰਨੀਆਂ ਹੁੱਕਾਂ ਬਹੁਤ ਛੋਟੀਆਂ ਆ ਰਹੀਆਂ ਇਹਦੀਆਂ। ਹਾਂ, ਇਹ ਨਾ ਇਹ
ਛੋਟੀਆਂ ਮੜਾ ਆਇਆ ਪਿੱਛੇ।
ਇਹ ਤਾਂ ਅਸੀਂ ਆਪ ਲਵਾ ਲਈ ਆਪਣੇ।
ਆਪ ਲਵਾਈਏ, ਇਹ ਆਪ ਲਵਾਈ ਹੁਣ।
ਅੱਛਾ, ਇਹ ਹੂੰ
ਜਿਹੜੀ ਇਹਦੀ ਨਾਲ ਪ੍ਰੋਪਰ ਹੁੱਕ ਆ ਰਹੀ ਨਾ, ਉਹ ਬਹੁਤ ਹਲਕੀ ਆ ਰਹੀ ਹੈ। ਉਹਨੂੰ ਇੱਕ ਇੱਕ ਪਲੇਟ ਦਿੱਤੀ ਹੁੰਦੀ, ਉਹਨੂੰ ਕਟਾ ਕੇ ਫੇਰ ਹੀ ਆਪਾਂ ਟਰਾਲੀ ਪਾ ਸਕਦੇ, ਅਦਰਵਾਈਜ਼ ਕੋਈ ਵੱਡਾ ਟਰਾਲਾ ਪਾਉਣਾ, ਕੁਛ ਪਾਉਣਾ, ਉਹ ਨਹੀਂ ਪੈ ਰਿਹਾ।
ਉਹ ਆਏ ਭਾਜੀ, ਇਹ ਇੰਸਟਾਗ੍ਰਾਮ 'ਤੇ ਨਹੀਂ ਚੱਲਦੇ ਜਿਹੜੇ
ਉਹ ਨਹੀਂ ਪੈਂਦਾ। ਠੀਕ ਆ ਵੀਰੇ,
ਹਾਂ,
ਚੱਲਣ।
ਬਾਕੀ ਓਵਰਆਲ ਸਾਰਾ ਕੁਝ ਐਨ ਸੰਤੁਸ਼ਟ ਹੋ ਤੁਸੀਂ?
ਬਾਕੀ ਓਕੇ ਆ, ਹਾਂ ਬਿਲਕੁਲ, ਕੋਈ ਦਿੱਕਤ ਨਹੀਂ। ਹਾਂ, ਓਕੇ ਆ ਬਾਕੀ।
ਹਾਂ, ਠੀਕ ਹੈ
ਲਓ ਜੀ, ਇਹ ਟਰੈਕਟਰ ਜਾਣਾ ਸਪੇਨ। ਸਪੇਨ ਹੀ ਨਾ ਵੀਰੇ?
ਜੀ। ਹਾਂਜੀ, ਸਪੇਨ ਹੀ।
ਆ ਜਾਓ ਵੀਰੇ, ਫੋਨ ਦੋ ਮਿੰਟ ਹੁਣ ਛੱਡ ਦਿਓ, ਆਪਾਂ ਬਾ ਫਤਿਹ ਬੁਲਾ ਹੀ ਦੇਣੀ।
ਹਾਂਜੀ ਹਾਂਜੀ।
ਟਰੈਕਟਰ ਸਾਰਾ ਤੁਸੀਂ ਵੇਖ ਲਿਆ,
ਜੀ ਜੀ।
ਤੇ ਇਹ ਤੇ ਜੋ ਵੀ ਕੰਮ ਹੋਇਆ ਉਹ ਨੰਬਰ ਮੈਂ ਦਿੱਤਾ ਹੋਇਆ ਡਿਸਪਲੇ ਤੇ, ਵੀਰੇ ਨੇ ਜੋ ਵੀ ਆ ਸਾਰਾ ਕੁਝ ਕਰਿਆ, ਚਾਲ ਹੋਲਾਂ ਵਾਲੀ ਤੇ ਡੈਕ ਦਾ, ਅਸੈਸਰੀ ਦਾ ਜੋ ਵੀ ਆ ਉਹ ਨੰਬਰ ਮੈਂ ਤੁਹਾਨੂੰ ਦੇ ਦਿੱਤਾ, ਤੁਸੀਂ ਕਰਾ ਇੱਥੋਂ ਕੁਝ ਵੀ ਕਰਵਾ ਸਕਦੇ ਹੋ। ਬਾਕੀ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਸਾਡੇ Punjab ਦਾ ਇੰਨਾ ਨਾਮ ਰੋਸ਼ਨ ਕਰਨਾ ਇਹਨਾਂ ਨੇ, ਹਨਾ ਵੀ।
Thank you ਜੀ। ਬਿਲਕੁਲ ਬਿਲਕੁਲ ਜੀ,
ਕਿਸੇ ਵਜ੍ਹਾ ਨਾਲ ਹੀ ਇਹ ਪੰਜਾਬ ਅੱਗੇ ਵਧਣਾ ਚਾਹੀਦਾ ਹੈ, ਕਿੱਦਾਂ ਵੀ ਵਧੇ। ਜਦੋਂ ਪੰਜਾਬ ਅੱਗੇ ਵਧੇਗਾ ਤੇ ਸਾਨੂੰ ਖੁਸ਼ੀ ਹੋਣੀ ਹੋਣੀ।
ਬਿਲਕੁਲ ਬਿਲਕੁਲ ਜੀ, ਹਾਂਜੀ ਬਿਲਕੁਲ ਜੀ।
ਉਹ ਪੰਜਾਬ ਅੱਗੇ ਵਧੇ ਸਾਡੇ ਐਸ ਵੀਰ ਕਰਕੇ, ਐਸ ਵੀਰ ਕਰਕੇ, ਕਿਸੇ ਵੀ ਵੀਰ ਕਰਕੇ। ਸਾਡੇ ਚੋਂ ਕੋਈ ਵੀ ਵੀਰ ਭਰਾ ਤਰੱਕੀ ਕਰਦਾ, ਸਾਨੂੰ ਪੰਜਾਬੀ ਪੰਜਾਬੀ ਭਰਾਵਾਂ ਨੂੰ ਖੁਸ਼ੀ ਹੁੰਦੀ।
ਜੀ ਜੀ ਬਿਲਕੁਲ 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 ਜੀ, ਹਾਂਜੀ ਹਾਂਜੀ ਬਿਲਕੁਲ।
ਹੁਣ ਇਹ ਜਾ ਕੇ ਸਪੇਨ ਦੀਆਂ ਸੜਕਾਂ ਤੇ ਜਦੋਂ ਨੱਚੇਗਾ, ਭੰਗੜੇ ਪਾਏਗਾ ਤੇ ਸਾਡਾ ਇੱਧਰ ਹੀ ਖੂਨ ਵਧੀ ਜਾਣਾ। ਵੀਰ ਨੇ ਜਦੋਂ ਜਾ ਕੇ ਸਾਨੂੰ ਉੱਧਰ ਵਿਖਾਤਾ ਵੀ ਹਾਂ ਭਾਈ ਪਹੁੰਚ ਗਏ ਅਸੀਂ।
ਪਹੁੰਚ ਗਿਆ ਬਿਲਕੁਲ। ਵੀਡੀਓ ਪਾਵਾਂਗੇ, ਕੰਟੇਨਰ ਤੋਂ ਉਤਰਦੀ ਵੀਡੀਓ ਪਾਵਾਂਗੇ।
Very good.
ਉਸ ਤੋਂ ਬਾਅਦ ਇਹਦੇ ਤੇ ਪੰਜਾਬੀ ਗਾਣੇ ਚੱਲਦੇ, Song ਚੱਲਦੇ, ਵੀਡੀਓ ਪਾਵਾਂਗੇ।
ਉੱਥੇ ਮਾਹੌਲ ਪਿੰਡਾਂ ਵਰਗਾ ਜਾਂ ਕਿਵੇਂ ਆ?
ਨਹੀਂ, ਸਾਰਾ ਹੀ ਅਸੀਂ ਜਿੱਥੇ ਰਹਿੰਦੇ ਉਹ ਪਿੰਡ ਆ, ਲੇਕਿਨ ਪਿੰਡ ਨਹੀਂ ਹੈ, ਇੱਕ ਸ਼ਹਿਰ ਹੀ ਹੈ ਇੱਕ ਹਿਸਾਬ ਦਾ, ਤੇ ਹਰ ਸ਼ੈ ਮਿਲਦੀ ਆ, ਤੇ ਲੇਕਿਨ ਹੋਈਗਾ ਪਿੰਡ ਹੈ।
ਓਕੇ। ਜਦੋਂ ਤੁਸੀਂ ਖੇਤ ਖੂਤ ਜਾਂਦੇ ਹੋ, ਗਾਣੇ ਗੁਣੇ ਲਾਉਂਦੇ ਹੋ?
ਬਿਲਕੁਲ ਬਿਲਕੁਲ।
ਕੋਈ ਰੋਕ ਟੋਕ ਨਹੀਂ ਗੀ?
ਰੋਕ ਟੋਕ ਹੈਗੀ ਹੈ, ਪਰ ਇੱਕ ਲਿਮਟ ਹੁੰਦੀ ਹੈ।
ਇੱਕ ਲਿਮਟ ਵੀ ਡਿਸਟਰਬ ਨਾ ਕੋਈ ਹੋਵੇ
ਹਾਂ, ਇੱਕ ਲਿਮਟ ਦੇ ਵਿੱਚ ਤਾਂ ਡਿਸਟਰਬ ਨਾ ਕਰੋ। ਤੁਹਾਡਾ ਟਾਈਮ ਆ, ਕੋਈ ਤੁਹਾਡੇ ਕੋਲ ਆ, ਉਹਨੂੰ ਡਿਸਟਰਬ ਕਰਦੇ ਜਾਂ ਤੁਸੀਂ ਰੋਡ 'ਤੇ ਜਾਂਦੇ ਆ, ਤੁਸੀਂ ਇੱਕ ਹੁੱਲੜਬਾਜੀ ਕਰਦੇ, ਉਹ ਤੁਹਾਨੂੰ ਨਹੀਂ ਕਰ ਸਕਦੇ।
ਉਹ ਤੇ ਉਹ ਫਿਰ ਚਲਾਨ ਕਰਨਗੇ।
ਉੱਦਾਂ ਤੁਸੀਂ ਆਪਣਾ ਚਲਾਓ, ਕੋਈ ਚੱਕਰ ਨਹੀਂ ਹੈ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਵੀ ਆਪਦੇ ਸੁਣਨ ਨੂੰ ਜਿੰਨਾ ਕੁ
ਆ ਜਿੰਨਾ ਕੁ ਤੁਹਾਨੂੰ ਚੱਲਦਾ ਇੱਕ ਤੁਹਾਡੀ ਲਿਮਟ 'ਤੇ ਆ, ਤੁਸੀਂ ਉਹਨੂੰ ਆਪਣਾ ਰੋਡ 'ਤੇ ਜਾ ਰਹੇ ਹੋ, ਤੁਸੀਂ ਆਪਣਾ ਫੋਕਸ ਬਣਾਇਆ ਹੋਇਆ ਵਧੀਆ ਰੋਡ ਦਾ, ਕੋਈ ਚੱਕਰ ਨਹੀਂ ਹੈ।
ਹੂੰ ਕੋਈ ਚੱਕਰ ਨਹੀਂ।
ਹਾਂ, ਜੇ ਤੁਸੀਂ ਅਨਕੰਟਰੋਲ ਕਰਦੇ ਕੰਮ, ਫਿਰ ਤਾਂ ਉਹਨਾਂ ਤੁਹਾਨੂੰ ਪਤਾ ਹੀ ਹੈ, ਫਿਰ ਤਾਂ ਹਰ ਸ਼ੈ ਨੋਟ ਕਰਨੀ ਉਹਨੇ।
ਵੈਸੇ ਵੀਰੇ ਨੇ ਪਹਿਲਾਂ ਦੱਸ ਦਿੱਤਾ, ਇਹਦੇ ਪੇਪਰ ਬਣ ਰਹੇ ਆ ਹਨਾ ਹਲੇ।
ਹਾਂਜੀ, ਪੇਪਰ ਕ ਤਿਆਰ ਕਰ ਰਹੇ ਆਂ ਦੇ ਜਦੋਂ ਪੇਪਰ ਇਹਦੀ ਆਰ ਸੀ ਤੇ ਬਿੱਲ, ਕਿਉਂਕਿ ਆਰ ਸੀ ਤੋਂ ਨਾ ਆਰ ਸੀ ਇਹਦੀ ਨਵੀਂ ਬਣਾਉਣੀ ਆ ਤੇ ਬਿੱਲ ਤੋਂ ਉਹਨਾਂ ਸਾਡੇ ਕੋਲ ਉੱਧਰ ਦਾ ਟੈਕਸ ਲੈਣਾ।
ਇਹਦੀ ਆਰ ਸੀ ਦਾ ਇੰਡੀਆ ਚੋਂ ਤਾਂ ਕੱਲੀ ਆਰ ਸੀ ਲੈਣੀ ਬਿੱਲ। ਹੂੰ ਉਧਰ ਕੋਈ ਆਈਡੀਆ ਹੈਗਾ ਵੀ ਕਿੰਨਾ ਕੁ ਹੋਰ ਤੁਹਾਡਾ ਲੱਗੂ ਕਿ ਨਹੀਂ?
ਇਹਦਾ ਸਾਡਾ ਜੀ ਇੱਥੋਂ ਪੈਂਤੀ ਸੌ ਯੂਰੋ, ਯਾਨੀ ਸਾਢੇ ਤਿੰਨ ਲੱਖ ਰੁਪਈਆ ਇੰਡੀਆ ਦਾ ਕੰਟੇਨਰ ਦਾ ਬਣੇਗਾ ਕਿਰਾਇਆ ਜਿਹੜਾ ਜੀ।
ਹੂੰ ਕਿਰਾਇਆ
ਹਾਂਜੀ, ਉਸ ਤੋਂ ਬਾਅਦ ਇਹਦਾ ਇੱਕ ਲੱਖ ਰੁਪਈਆ ਨੰਬਰ ਪਲੇਟ ਚੇਂਜ ਕਰਾਉਣ ਦਾ, ਨਾਮ ਆਰ ਸੀ ਚੇਂਜ ਹੋਣੀ ਹੈ ਜੀ ਇਹਦੀ।
ਸਾਢੇ ਤਿੰਨ ਸਾਢੇ ਚਾਰ ਹੋ ਗਿਆ,
ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਜਿਹੜਾ ਆਪਣਾ ਪਾਸਿੰਗ ਦੇ ਲੱਗਣੇ ਆ, ਸਾਡਾ ਪੰਜ ਕੁ ਹਜ਼ਾਰ ਰੁਪਈਆ ਲੱਗਦਾ ਪਾਸਿੰਗ ਦਾ, ਜ਼ਿਆਦਾ ਨਹੀਂ ਲੱਗਦਾ, ਯਾਨੀ ਪੰਜਾਹ ਯੂਰੋ।
ਉਹ ਕਿੰਨੇ ਹੋ ਗਏ? ਪੰਜਾਹ ਯੂਰੋ, ਮਤਲਬ ਟੋਟਲ ਹੋ ਗਿਆ ਤੁਹਾਡਾ ਸਾਢੇ ਨੌ ਤੇ ਤਿੰਨ ਵਿੱਚ ਐਡ ਕਰੀਏ ਦਸ ਗਿਆਰਾਂ ਬਾਰਾਂ ਸਾਢੇ ਬਾਰਾਂ ਤੇ ਲੱਖ ਹੋਰ ਸਾਢੇ ਤੇਰਾਂ,
ਹਾਂਜੀ, ਤੇ ਹਾਂਜੀ, ਤੇ ਉਸ ਤੋਂ ਬਾਅਦ ਇਹਦਾ ਦੋ ਲੱਖ ਰੁਪਈਆ ਲੱਗਣਾ ਜਿਹੜਾ ਟੈਕਸ ਪੈਣਾ ਸਾਨੂੰ ਇਹਦੇ ਸਾਢੇ ਨੌ ਲੱਖ ਦੇ ਸਾਢੇ ਪੰਦਰਾਂ ਲੱਖ ਰੁਪਈਆ ਸਾਰਾ ਇਹਦਾ ਰੋਡ ਰੋਡ 'ਤੇ ਚੱਲੇਗਾ।
ਚੌਦਾਂ ਪੰਦਰਾਂ, ਸਾਢੇ ਪੰਦਰਾਂ ਹੋ ਗਿਆ। ਉਹ ਸਾਢੇ ਪੰਦਰਾਂ ਲੱਖ 'ਚ ਉਧਰ ਚੱਲੂਗਾ। ਤੇ ਜੇ ਉਧਰ ਤੁਸੀਂ ਐਡਾ ਟਰੈਕਟਰ ਲੈਣਾ ਹੁੰਦਾ ਉਹ ਕਿੰਨੇ ਕੁ 'ਚ ਪੈਣਾ ਸੀ
ਉਹ ਸਾਨੂੰ ਘੱਟੋ ਘੱਟ ਵੀ ਜ਼ਿਆਦਾ ਇਹਦੀ ਸਟਾਰਟਿੰਗ ਪੰਜਾਹ ਤੋਂ ਪਲੱਸ ਹੀ ਜਾਣੀ ਸੀ, ਪੰਜਾਹ ਲੱਖ ਤੋਂ ਉੱਧਰ ਲੈਂਦੇ।
ਜੇ ਉਧਰ ਲੈਂਦੇ ਪੰਜਾਹ ਐਚ ਪੀ ਦਾ ਟਰੈਕਟਰ?
ਹਾਂਜੀ,
ਲੈ ਫਿਰ ਤਾਂ ਫਾਇਦਾ ਵੀ ਹੋ ਗਿਆ ਯਾਰ ਆਪਣਾ।
ਫਿਰ ਉਹ ਇਲੈਕਟ੍ਰੋਨਿਕ ਨੇ ਜ਼ਿਆਦਾ ਜੀ, ਇਲੈਕਟ੍ਰੋਨਿਕ ਉਹਨਾਂ ਰਿਪੇਅਰ ਬਹੁਤ ਮਹਿੰਗੀ ਹੈ।
ਫਿਰ ਉਹਨਾਂ ਦਾ ਸਭ ਤੋਂ ਵੱਡੀ ਦਿੱਕਤ ਉਹਨਾਂ ਦੀ ਰਿਪੇਅਰ ਬਹੁਤ ਮਹਿੰਗੀ।
ਹਾਂ
ਹੁਣ ਇਹਦਾ ਮੰਨ ਲਓ ਅਸੀਂ ਸ਼ੁਰੂ ਤੋਂ ਇਹਦੇ ਕਾਰੀਗਰ ਹਾਂ,
ਇਹ ਤਾਂ ਆਪਾਂ ਨੂੰ ਜੱਟਾਂ ਦੇ ਪੁੱਤ ਇਹਨਾਂ ਤਾਂ ਵੱਡੇ ਹੋਏ ਆ।
ਇਹਨਾਂ ਦੇ ਵਿੱਚ ਲੋੜ ਹੀ ਕੋਈ ਨਹੀਂ ਹੈ।
ਹਾਂ।
ਹੁਣ ਜੇ ਉਹਦੇ ਕੋਈ ਪ੍ਰੋਬਲਮ ਆ ਗਈ, ਉਹਨੂੰ ਜੇ ਗਰੰਟੀ ਅਸੀਂ ਹੱਥ ਨਹੀਂ ਲਾ ਸਕਦੇ, ਉਹ ਕੰਪਨੀ ਕੋਲ ਤੇ ਕੰਪਨੀ ਹੱਥ ਲਾਏ ਦੇ ਪੈਸੇ ਲੈਂਦੀ।
ਹੂੰ। ਕੰਪਨੀ ਨੇ ਤਾਂ ਆ ਕੇ ਐਵੇਂ ਕੀਤਾ ਤੇ ਇਹਨੇ ਕਹਿਣਾ ਲਿਆ ਵੀ।
ਹਾਂਜੀ ਹਾਂਜੀ, ਇਹ ਚੀਜ਼ ਦਾ ਉੱਥੇ ਸਭ ਤੋਂ ਵੱਡਾ, ਕਿਉਂਕਿ ਜੇ ਤੁਹਾਡਾ ਟਰੈਕਟਰ ਖੇਤ 'ਚ ਖਲੋ ਗਿਆ, ਨਹੀਂ ਜਾ ਸਕਦਾ, ਤੇ ਜਿਹੜਾ ਮਕੈਨਿਕ ਤੁਰਿਆ ਉਹਨੇ ਜਦੋਂ ਤੁਰ ਪਿਆ, ਉਹਨੇ ਉਦੋਂ ਤੋਂ ਟਾਈਮ ਨੋਟ ਕਰ ਲੈਣਾ, ਘੰਟਾ ਉਹ ਪਲੱਸ ਘੰਟਾ ਆਉਣ ਦਾ ਜਾਣ ਦਾ, ਤੇ ਬਾਕੀ ਟਾਈਮ ਜਿਹੜਾ ਇੱਥੇ ਵੇਸਟ।
ਹੂੰ ਹੂੰ। ਬਾਕੀ ਵੀਰਾਂ ਨੇ ਆਹ ਸੀਜ਼ਨ ਚਲਾ ਲਿਆ ਵੀ ਵਧੀਆ ਹੋ ਗਿਆ।
ਹਾਂਜੀ,
ਬਿਲਕੁਲ ਜੀ, ਹਾਂ, ਜੋ ਕਮੀ ਪੇਸ਼ੀ ਕੁਛ ਨਹੀਂ ਆ, ਬਿਲਕੁਲ ਜੀ, ਨਾਲੇ ਇਹਦੀ ਸਰਵਿਸ ਹੋ ਗਈ,
ਜੇ ਕੋਈ ਮਾੜਾ ਮੋੜ ਕੇ ਕੋਕਾ ਹਿੱਲਣ ਵਾਲਾ ਸੀ ਇਹ। ਹਾਂ।
ਕਿਉਂਕਿ ਪਹਿਲੀ ਸਰਵਿਸ ਅਸੀਂ ਇੱਥੋਂ ਕਰਵਾ ਕੇ ਲੈ ਕੇ ਜਾਣੀ ਹੈ, ਪਹਿਲੀ
ਠੀਕ ਹੈ, ਪਲੱਸ ਹਾਂ।
ਓਕੇ, ਬਾਕੀ ਸਮਾਨ ਨਾਲ ਲੈ ਜਾਓਗੇ ਫਿਰ
ਸਰਵਿਸ ਤੋਂ ਬਾਕੀ ਸਮਾਨ ਨਾਲ ਲੈ ਜਾਂਗੇ। ਬਾਕੀ ਉਸ ਤੋਂ ਬਾਅਦ ਸਾਡੇ ਅਸੀਂ ਆਉਂਦੇ ਰਹਿਣਾ ਇੱਥੇ, ਜੇ ਕੋਈ ਨਿੱਕੀ ਆਉਂਦੀ ਵੀ ਤੇ ਅਸੀਂ ਆਪ ਲੈ ਜਾ ਕਰਾਂਗੇ, ਕਿਉਂਕਿ ਸਾਲ ਦੇ ਸਾਲ ਆਉਣਾ।
ਡਿਲੀਵਰ? ਹੂੰ। ਆਪ ਲੈ ਜਾ ਕਰੋ।
ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਚੀਜ਼ ਦਾ ਜ਼ਿਆਦਾ ਲਿਜਾਣ ਦਾ ਮੇਰਾ ਇੱਕ ਕਾਰਨ ਛੋਟਾ ਜਿਹਾ ਸੀਗਾ, ਕਿਉਂਕਿ ਮੇਰਾ ਬੇਟਾ ਜਿਹੜਾ ਉਹ ਵੀ ਉੱਥੇ ਹੀ ਆ, ਅਤੇ ਜਦੋਂ ਉਹਨੂੰ ਇੱਥੋਂ ਦੀ ਚੀਜ਼ ਦਿਆਂਗੇ, ਕਲਚਰ ਦਿਆਂਗੇ, ਇਹ ਚੀਜ਼ ਦਿਆਂਗੇ, ਤਾਂ ਉਹ ਜੁੜਿਆ ਰਹੂਗਾ।
ਹੂੰ ਹੂੰ। ਜੁੜੇਗਾ, ਜੁੜਿਆ ਰਹੂਗਾ, ਉਹਦਾ ਪਿਆਰ ਜੁੜਿਆ ਰਹੂ।
ਹਾਂ, ਜਿੱਦਾਂ ਹੁਣ ਸਾਡੇ ਉੱਥੇ ਗੁਰਦੁਆਰਾ ਲੱਗ ਗਿਆ, ਅਸੀਂ ਉਹਨੂੰ ਲੈ ਕੇ ਜਾਂਦੇ ਹਾਂ, ਜਾਂਦਾ ਇਹ ਚੀਜ਼ਾਂ। ਚਲੋ ਸਾਡਾ ਜਿੰਨਾ ਚਿਰ ਅੱਗੋਂ ਉਹਦਾ ਕਲਚਰ ਆਏਗਾ, ਉਹ ਦੇਖੀ ਜਾਏਗੀ ਕੀ ਬਣਦਾ।
ਆਪਣੇ ਵਾਸਤੇ ਹੈ ਨਾ, ਆਪਾਂ ਜ਼ੋਰ ਟਰਾਈ ਤਾਂ ਕਰੀਏ ਨਾ।
ਹਾਂ, ਕਿਉਂਕਿ ਉਹਨੂੰ ਵੀ ਹੁਣ ਸ਼ੌਂਕ ਸਾਡੇ ਨਾਲ ਜ਼ਿਆਦਾ ਕਿ ਕਦੋਂ ਆਏਗਾ, ਉਹ ਉਡੀਕਦਾ ਤੇ ਹੁਣ, ਕਿਉਂਕਿ ਇਹ ਚੀਜ਼ਾਂ ਪਲੱਸ ਦੋਨਾਂ ਦੀਆਂ ਹੋਈਆਂ, ਉਹ ਵੀ ਇਹਦਾ ਹਾਣੀ ਆ ਅਤੇ ਇਹਨੂੰ ਇਹ ਇਹਨੇ ਲਵਾ ਦੇਣਾ ਅਤੇ ਉਹਨੂੰ ਵੀ ਉੱਥੋਂ ਯੂਜ਼ ਕਰਨਾ ਉਹਨੇ ਵੀ, ਅਤੇ ਦੋਨਾਂ ਦਾ ਚਲੋ ਹੋ ਗਿਆ।
ਹੂੰ ਹੂੰ। ਉਹ ਉਡੀਕਦਾ ਹੋਣਾ ਵੀ ਜਲਦੀ ਆਵੇ ਹੁਣ। ਹੂੰ ਹੂੰ
ਦੋਨਾਂ ਨੂੰ ਅਸੀਂ ਚੱਲ ਕੇ ਰੱਖ ਕੇ ਚੱਲੇ ਹਾਂ ਵੀ ਚਲੋ ਯਾਰ ਇਹ ਵੀ ਦੋ ਤਿੰਨ ਮਹੀਨੇ ਜੇ ਇੱਥੇ ਆ, ਇਹ ਵੀ ਆਪਣਾ ਸ਼ੌਂਕ ਪੂਰਾ ਕਰ ਲੇਗਾ ਅਤੇ ਬਾਅਦ 'ਚ ਉਹਦਾ ਉਹਦਾ ਰਹੇਗਾ, ਦੋਨੇ ਚੱਲਣਗੇ।
ਹੂੰ। ਬਾਕੀ ਤੁਹਾਡਾ ਪ੍ਰੇਮ ਪਿਆਰ ਵੇਖ ਕੇ ਬੜਾ ਵਧੀਆ ਲੱਗਾ ਭਰਾਵਾਂ ਭਰਾਵਾਂ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਦੱਸਿਓ ਜੀ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ ਤੇ ਵੀਰਾਂ ਦਾ ਸੁਭਾਅ ਕਿੱਦਾਂ ਦਾ ਲੱਗਾ, ਤੇ ਮੇਰੇ ਨਾਲ ਨਾਲ ਤੁਸੀਂ ਵੀ ਖੁਸ਼ ਹੋਇਓ ਵੀ ਟਰੈਕਟਰ ਆਪਣਾ ਸਪੇਨ 'ਚ ਜਦੋਂ ਚੱਲਿਆ। ਹੋ ਸਕਿਆ ਵੀਰਾਂ ਤੋਂ ਵੀਡੀਓ ਲੈ ਕੇ ਤੁਹਾਡੇ ਤੱਕ ਉਹ ਵੀ ਸ਼ੇਅਰ ਕਰਾਂਗੇ। ਤੇ ਚਾਲ ਹੋਲਾ ਵਾਲੀ ਨੰਬਰ ਡਿਸਪਲੇ ਤੇ ਚੱਲਦਾ ਪਿਆ, ਡੈਕ ਅਸੈਸਰੀ ਕੁਛ ਵੀ ਤੁਸੀਂ ਲਵਾਉਣਾ ਯਾਦ ਕਰੋ ਭਰਾ ਨੂੰ, ਵੱਡਾ ਭਾਈ ਆਪਣਾ ਨਿਰਭੈ ਵੀਰੇ ਦਾ ਵੀ ਤੇ ਸਾਡਾ ਵੀ। ਤੇ ਕੋਈ ਗੱਲਬਾਤ ਕਰਦੇ ਆ, ਜਾਣਕਾਰੀ ਦਿੰਦੇ ਆ, ਕੋਈ ਸ਼ਬਦ ਵੱਧ ਘੱਟ ਵੀਰਾਂ ਤੋਂ ਹੋ ਗਏ ਮੇਰੇ ਤੋਂ, ਉਹਦੇ ਲਈ ਮਾਫੀ ਆ। ਤੇ ਪਿਆਰ ਬਣਾਈ ਰੱਖਿਓ, ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ।